ਵਾਹਿਗੁਰੂ ਜੀ, ਮੈਂ ਜੀ ਦਮਨ ਸਿੰਘ ਬੋਲ ਰਿਹਾ ਜੀ। ਮੇਰਾ ਕਾਫੀ ਨੁਕਸਾਨ ਹੋ ਗਿਆ ਸੀ।
ਮੀਟਰ ਵੀ ਦੇਖੋ ਜੀ, ਹਨੇਰੀ ਦੇ ਕਾਰਨ ਬਕਸਾ ਉਹਨਾਂ ਨੇ ਪੱਟ ਕੇ ਮਾਰਿਆ ਤੇ ਮੀਟਰ ਦੀਆਂ ਤਾਰਾਂ ਅਲੱਗ ਹੋ ਗਈਆਂ। ਦੇਖੋ, ਮੀਟਰ ਅਲੱਗ ਫਿਰਦਾ ਗਾ ਤੇ ਤਾਰਾਂ ਇਹਦੇ ਚੋਂ ਨਿਕਲ ਕੇ ਪਾਸੇ ਹੋ ਗਈਆਂ ਜੀ। ਵੀਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਇਹ ਹਨੇਰੀ ਕਰਕੇ ਹੀ ਹੋਇਆ ਜੋ ਕੁਝ ਵੀ ਹੋਇਆ ਜੀ।
ਮੇਰਾ ਨਾਮ ਜੀ ਚਰਨਜੀਤ ਕੌਰ, ਪਿੰਡ Kothaguru, Bathinda ਏ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ। ਸਾਡਾ ਜੀ ਮਕਾਨ Tofan ਦੇ ਕਾਰਨ ਪਾਟ ਗਿਆ, ਨੁਕਸਾਨ ਹੋ ਗਿਆ। ਅਸੀਂ ਦੋਨੇ ਜੀ ਹੈਂਡੀਕੈਪਟ ਹਾਂ। ਇਸ ਕਰਕੇ ਮੈਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੀ ਹਾਂ। ਸਾਡੇ ਵੀ ਮੇਰੇ ਘਰ ਵਾਲਾ ਵੀ ਦਿਹਾੜੀ ਕਰਦਾ, ਮਜ਼ਦੂਰੀ ਦਾ ਕੰਮ ਹੀ ਕਰਦਾ, ਬੋਲ ਵੀ ਨਹੀਂ ਸਕਦਾ, ਗੂੰਗਾ ਹੈਗਾ ਜੀ, ਹੈਂਡੀਕੈਪਟ।
ਦਰਸ਼ਕੋ, ਇੱਕ ਹੋਰ ਲੋੜਵੰਦ ਪਰਿਵਾਰ ਦੇਖੋ। ਗਰੀਬ ਪਰਿਵਾਰ ਦੇ ਵਿੱਚੋਂ ਸੀਗਾ ਬਾਈ ਇਹ। ਕਾਫੀ ਟਾਈਮ ਹੋ ਗਿਆ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਤੇ ਡਿੱਗ ਪਿਆ ਸੀਗਾ। ਤੇ ਇਹਦਾ ਘਰ ਦੇ ਹਾਲਾਤ ਦੇਖੋ, ਆ ਸਾਰੀ ਕੰਧ ਹੀ ਢਹਿ ਗਈ ਇਹਦੀ ਵਿਚਾਰੇ ਦੀ। ਤਾਂ ਤੋਂ ਬਨੇਰੇ ਸਾਰਾ ਕੁਝ ਹੀ ਇਹਦਾ ਤਾਂ ਤੋਂ ਨੁਕਸਾਨ ਬਹੁਤ ਹੋ ਗਿਆ ਜੀ। ਆ ਦੇਖੋ, ਬਨੇਰੇ ਦੀਆਂ ਕੰਧਾਂ ਡਿੱਗ ਪਈਆਂ ਥੱਲੇ ਜੀ। ਤੇ ਸਰਕਾਰ ਨੇ ਹੁਣ ਇਹਨੂੰ, ਚਾਚੇ ਨੂੰ ਆਪਣੇ ਨੂੰ, ਮੇਰੇ ਚਾਚਾ ਜੀ ਲੱਗਦੇ ਆ, ਤੇ ਇਹਨਾਂ ਨੂੰ ਟਰਾਈਸਾਈਕਲ ਵੀ ਦਿੱਤਾ ਸੀਗਾ, ਕਿਉਂਕਿ ਲੱਤਾਂ ਥੱਲੇ ਵਾਲਾ ਸਰਕਲ ਪਹਿਲਾਂ ਕਾਫੀ ਚਿਰ ਹੋ ਗਿਆ ਇਹ ਛੱਤ ਤੋਂ ਡਿੱਗ ਪਏ ਸੀਗੇ, ਉਹਦੇ ਕਰਕੇ ਖੜ ਗਿਆ ਸੀ। ਤੇ ਬਿਲਕੁਲ ਲੋੜਵੰਦ ਗਰੀਬ ਪਰਿਵਾਰ ਆ ਜੀ। ਦੇਖੋ, ਆ ਸਾਰੀ ਕੰਧ ਹੀ ਡਿੱਗ ਪਈ ਹੈ ਜੀ, ਤਾਂ ਤੋਂ ਬਨੇਰਾ ਡਿੱਗ ਪਿਆ ਜੀ। ਗੱਲਬਾਤ ਵੀ ਕਰਾਉਣੇ ਆ ਜੀ ਆਪਾਂ ਤੁਹਾਡੇ ਇਹਦੇ ਨਾਲ।
ਵਾਹਿਗੁਰੂ ਜੀ, ਮੈਂ ਜੀ ਦਮਨ ਸਿੰਘ ਬੋਲ ਰਿਹਾ ਜੀ। ਮੇਰਾ ਕਾਫੀ ਨੁਕਸਾਨ ਹੋ ਗਿਆ ਸੀ।
ਨਾ ਤਾਂ ਕੋਈ ਨਾ ਨਹੀਂ ਪਤਾ, ਹੌਸਲਾ ਰੋ ਨਾ, ਇਹ ਤਾਂ ਉਹ ਦੱਸ, ਕੋਈ ਗੱਲ ਨਹੀਂ ਕੋਈ ਨਹੀਂ ਹੈਗੇ ਆ, ਬਹੁਤ ਭਲੇ ਤੋਂ ਭਲੇ ਬੈਠੇ ਆ।
ਮੇਰਾ ਕਾਫੀ ਨੁਕਸਾਨ ਹੋ ਗਿਆ ਜੀ। ਮੇਰਾ ਉੱਪਰੋਂ ਸਾਰਾ ਜੋ ਮਕਾਨ ਦਾ ਜੰਗਲਾ ਬਣਿਆ ਹੋਇਆ ਸੀ ਸਾਰਾ ਉਹ ਡਿੱਗ ਪਿਆ ਜੀ। ਇੱਕ ਮੇਰਾ ਪਸ਼ੂਆਂ ਵਾਲਾ ਮਕਾਨ ਬਣਿਆ ਸੀ, ਉਹ ਉਹਦੇ ਵਿੱਚ ਇੱਕ ਕਮਰਾ ਸੀ, ਉਹ ਡਿੱਗ ਪਿਆ ਜੀ। ਹੋਰ ਕੰਧਾਂ ਕੁੰਧਾਂ ਕਾਫੀ ਨੁਕਸਾਨ ਹੋ ਗਿਆ। ਮੈਂ ਸੌ ਪਰਸੈਂਟ ਅਪਾਹਜ ਹਾਂ ਜੀ। ਮੇਰਾ ਬੱਚਾ ਦੁਕਾਨ ਤੇ ਲੱਗਿਆ ਹੋਇਆ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਵੀ ਮੈਨੂੰ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਸੋ ਮੈਨੂੰ ਸਹਾਰਾ ਮਿਲ ਜਾਵੇ ਸਰਕਾਰ ਵੱਲੋਂ। ਵਾਹਿਗੁਰੂ ਜੀ ਸੱਚੇ ਪਾਤਸ਼ਾਹ ਮਿਹਰ ਕਰੇ ਜੀ।
ਤੁਸੀਂ ਅਪਾਹਜ ਜੀ ਚਾਚਾ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਜਿਹੜੀਆਂ?
ਮੈਨੂੰ ਸੌ ਪਰਸੈਂਟ ਅਪਾਹਜ ਹਾਂ ਜੀ। ਦੋ ਹਜ਼ਾਰ ਚੌਦਾਂ ਦੇ ਵਿੱਚ ਮੈਂ ਮਤਲਬ ਸੱਟ ਲੱਗੀ ਸੀ, ਮੇਰੀ ਰੀੜ੍ਹ ਦੀ ਹੱਡੀ ਟੁੱਟ ਗਈ ਸੀਗੀ ਤੇ ਦਸ ਬਾਰਾਂ ਸਾਲ ਬਣਦੇ ਆ ਜਾਣੀ ਅੰਦਾਜ਼ਾ ਦਸ ਸਾਲ ਮੈਂ ਉਦੋਂ ਦਾ ਮੰਜੇ 'ਚ ਪਿਆ ਜੀ।
ਟਰਾਈਸਾਈਕਲ ਵੀ ਹੁਣੀ ਮਿਲਿਆ ਸੀਗਾ ਤੁਹਾਨੂੰ ਜੀ ਇਹ?
ਹਾਂ, ਇਹ ਵੀ ਹੁਣੇ ਦਿੱਤਾ ਹੈ, ਮੋਦੀ ਸਰਕਾਰ ਨੇ ਦਿੱਤਾ ਗਾ।
ਠੀਕ ਹੈ ਜੀ, ਮੋਦੀ ਸਰਕਾਰ ਵੱਲੋਂ।
ਤੇ ਹਾਂ, ਮੋਦੀ ਸਰਕਾਰ ਵੱਲੋਂ ਦਿੱਤਾ ਗਿਆ। ਕਾਫੀ ਇਹਦੇ ਨਾਲ ਮੈਨੂੰ ਮਤਲਬ ਕਾਫੀ ਮੈਂ ਪੇਟ ਦੇ ਵਿੱਚ ਦਰਦ ਉਹਨਾਂ ਦੇ। ਪਹਿਲਾਂ ਮੇਰੇ ਕੋਲ ਦੂਜੀ ਸਾਈਕਲ ਸੀ, ਹੁਣ ਮੈਂ ਇਹਦੇ ਤੇ ਕਾਫੀ ਸੌਖਾ ਅੱਗੇ ਨਾਲੋਂ।
ਧੰਨਵਾਦ ਦੋਸਤੋ। ਆਹ ਦੇਖੋ, ਕੱਲ੍ਹ ਦੇ ਜੋ ਹਨੇਰੀ ਦੇ ਵਿੱਚ ਨੁਕਸਾਨ ਹੋਇਆ। ਆ ਵੀ ਇੱਕ ਗਰੀਬ ਪਰਿਵਾਰ ਦੇ ਉੱਪਰ ਆਪਦਾ ਮਕਾਨ ਬਣਾਇਆ ਸੀ ਛੋਟਾ ਜਿਹਾ, ਤੇ ਇਹਦੇ ਉੱਤੇ ਚਾਦਰਾਂ ਪਾਈਆਂ ਹੋਈਆਂ ਸੀ, ਇਹ ਵੀ ਉੱਡ ਗਈਆਂ ਜੀ ਕਿਤੇ ਹਨੇਰੀ ਦੇ ਨਾਲ। ਤੇ ਇੱਧਰ ਵੀ ਦੇਖੋ ਚਾਦਰਾਂ ਪਾਈਆਂ ਹੋਈਆਂ ਸੀਗੀਆਂ, ਇਹ ਵੀ ਕਿਤੇ ਰਾਤ ਹਨੇਰੀ ਦੇ ਨਾਲ ਹੀ ਜੋ ਨੁਕਸਾਨ ਹੋਇਆ ਗਾ। ਆਹ ਘਰ ਦੇਖੋ ਤੁਸੀਂ ਕਿਹੜੇ ਪਾਸੇ, ਇੱਧਰ ਵੀ ਛੱਤਾਂ ਹੀ ਉੱਡ ਗਈਆਂ ਜੀ, ਕੰਧਾਂ, ਬਹੁਤ ਜ਼ਿਆਦਾ ਹੀ ਨੁਕਸਾਨ ਹੋਇਆ। ਉਹ ਬਨੇਰਾ ਢਹਿਆ ਪਿਆ ਜੀ। ਆਹ ਦੇਖੋ ਬਨੇਰਾ, ਕੰਧ, ਕਿਹੜੀ ਕੰਧ? ਉਹ ਇੱਕ ਆਹ ਕੰਧ ਕੋਠੇ ਤੇ ਆਹ ਡਿੱਗੀ ਪਈ ਹੈ ਜੀ। ਅੱਛਾ, ਆਹ ਆਹ ਬਨੇਰਾ ਵੀ ਡਿੱਗਿਆ। ਅੱਛਾ, ਆਹ ਜਿਹੜੇ ਬਨੇਰੇ ਤੇ ਅਸੀਂ ਤੁਸੀਂ ਖੜੇ ਆ ਜੀ ਅਸੀਂ, ਤੇ ਇਹ ਵੀ ਬਨੇਰਾ ਡਿੱਗਿਆ ਤੇ ਇਹਦੀਆਂ ਹੀ ਕੰਧਾਂ ਦੀਆਂ ਇੱਟਾਂ ਹੀ ਆਹ ਬਾਈਆਂ ਨੇ ਚੱਕ ਕੇ ਉੱਪਰ ਚਿਣ ਲੀਆਂ ਹੁਣ। ਹਾਂਜੀ।
ਮੇਰਾ ਨਾਮ ਜੀ ਚਰਨਜੀਤ ਕੌਰ, ਪਿੰਡ Kothaguru, Bathinda ਏ ਜ਼ਿਲ੍ਹੇ ਦੇ ਰਹਿਣ ਵਾਲੇ ਹਾਂ। ਸਾਡਾ ਜੀ ਮਕਾਨ Tofan ਦੇ ਕਾਰਨ ਪਾਟ ਗਿਆ, ਨੁਕਸਾਨ ਹੋ ਗਿਆ। ਅਸੀਂ ਦੋਨੇ ਜੀ ਹੈਂਡੀਕੈਪਟ ਹਾਂ। ਇਸ ਕਰਕੇ ਮੈਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੀ ਹਾਂ। ਸਾਡੇ ਵੀ ਮੇਰੇ ਘਰ ਵਾਲਾ ਵੀ ਦਿਹਾੜੀ ਕਰਦਾ, ਮਜ਼ਦੂਰੀ ਦਾ ਕੰਮ ਹੀ ਕਰਦਾ, ਬੋਲ ਵੀ ਨਹੀਂ ਸਕਦਾ, ਗੂੰਗਾ ਹੈਗਾ ਜੀ, ਹੈਂਡੀਕੈਪ।
ਇਹ ਜਿਹੜਾ ਤੁਸੀਂ ਮਕਾਨ ਦੇਖਿਆ ਜੀ, ਇਹ ਮਾਤਾ ਦੇ ਘਰੇ, ਇਹ ਦੋਨੇ ਹੈਂਡੀਕੈਪਟ ਆ ਜੀ, ਤੇ ਇਹਨਾਂ ਦੇ ਮਕਾਨ ਦੇ ਘਰੇ ਵੀ ਆ ਕੇ ਦੇਖੋ ਜੀ, ਕਿਸੇ ਦੀਆਂ ਚਾਦਰਾਂ ਉੱਡ ਕੇ ਆ ਗਈਆਂ। ਰੱਬ ਨੇ ਚਲੋ ਬਚਤ ਕੀਤੀ ਹੈ ਪ੍ਰਮਾਤਮਾ ਨੇ ਹਜੇ ਵੀ, ਤੇ ਵੀ ਕਿਸੇ ਦੇ ਸੱਟ ਪੇਟ ਨਹੀਂ ਲੱਗੀ, ਤੇ ਨਹੀਂ ਨੁਕਸਾਨ ਹੋਣੋਂ ਬਹੁਤ ਵੱਡਾ ਟਲ ਗਿਆ ਜੀ ਇਹ। ਤੇ ਜੇ ਕਿਸੇ ਦੇ ਲੱਗ ਜਾਂਦੀ ਤਾਂ ਹੋ ਸਕਦਾ ਵੀ ਕੁਝ ਵੀ ਹਾਦਸਾ ਹੋ ਸਕਦਾ ਸੀਗਾ। ਇਹਨਾਂ ਦੇ ਘਰੇ ਆ ਕੇ ਡਿੱਗੀਆਂ ਚਾਦਰਾਂ, ਇੱਥੇ ਨਾਲ ਹੀ ਬਾਬਾ ਰਵਿਦਾਸ ਜੀ ਦੀ ਜਗ੍ਹਾ ਹੈਗੀ, ਉੱਥੋਂ ਆ ਕੇ ਇਹਨਾਂ ਦੇ ਘਰੇ ਡਿੱਗੀਆਂ ਜੀ ਇਹ। ਦੋਸਤੋ, ਹਨੇਰੀ ਦਾ ਮੰਜ਼ਰ ਦੇਖ ਸਕਦੇ ਹੋ ਤੁਸੀਂ। ਬਾਈ ਦੇ ਇਕੱਲੇ ਬੱਤੇ ਤੇ ਫੱਟੀਆਂ ਹੀ ਰਹਿ ਗਈਆਂ ਜੀ ਉੱਪਰ, ਬਾਕੀ ਸਾਰਾ ਕੁਝ ਹੀ ਉਡਾ ਕੇ ਲੈ ਗਈ ਹੈ ਜੀ ਹਨੇਰੀ। ਛੱਤ ਦੇਖ ਸਕਦੇ ਹੋ ਤੁਸੀਂ, ਕੱਲੀਆਂ ਬਸ ਇਕੱਲੇ ਬੱਤੇ ਜਾਂ ਜਿਹੜੀਆਂ ਫੱਟੀਆਂ ਬਾਈ ਦੀਆਂ ਪਾਈਆਂ ਹੋਈਆਂ ਸੀਗੀਆਂ ਉਹੀ ਰਹਿ ਗਈਆਂ ਜੀ, ਬਾਕੀ ਸਾਰਾ ਕੁਝ ਹੀ ਛੱਤ ਤੋਂ ਉਡਾ ਕੇ ਲੈ ਗਈ। ਇੱਕ ਹੋਰ ਮਕਾਨ ਆ ਜੀ ਦੇਵ ਸਿੰਘ, ਇਹ ਵੀ ਦਿਹਾੜੀ ਵਾਲੇ ਪਰਿਵਾਰ ਹੀ ਹੈ ਜੀ, ਤੇ ਇਹਨਾਂ ਦੀਆਂ ਵੀ ਦੇਖੋ ਜੀ ਛੱਤਾਂ ਸੀਗੀਆਂ ਤੂੜੀ ਵਾਲੇ ਦੀਆਂ, ਸਾਰੀਆਂ ਛੱਤਾਂ ਹੀ ਚੱਕਤੀਆਂ ਜੀ ਸਾਰਿਆਂ ਦੀਆਂ। ਬਹੁਤ ਜ਼ਿਆਦਾ ਨੁਕਸਾਨ ਕਰਿਆ ਜੀ ਜਿੰਨਾ ਸਾਡੇ ਇੱਥੇ ਹਨੇਰੀ ਇੰਨਾ ਤੂਫਾਨ ਬਣ ਕੇ ਆਇਆ ਨਾ, ਕੁਛ ਕੁ ਮਿੰਟਾਂ ਦੇ ਵਿੱਚ ਹੀ ਬਸ ਤਬਾਹੀ ਮਚਾਤੀ ਜੀ।
ਮੀਟਰ ਵੀ ਦੇਖੋ ਜੀ, ਹਨੇਰੀ ਦੇ ਕਾਰਨ ਬਕਸਾ ਉਹਨਾਂ ਨੇ ਪੱਟ ਕੇ ਮਾਰਿਆ ਤੇ ਮੀਟਰ ਦੀਆਂ ਤਾਰਾਂ ਅਲੱਗ ਹੋ ਗਈਆਂ। ਦੇਖੋ, ਮੀਟਰ ਅਲੱਗ ਫਿਰਦਾ ਗਾ ਤੇ ਤਾਰਾਂ ਇਹਦੇ ਚੋਂ ਨਿਕਲ ਕੇ ਪਾਸੇ ਹੋ ਗਈਆਂ ਜੀ। ਵੀਰਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ। ਇਹ ਹਨੇਰੀ ਕਰਕੇ ਹੀ ਹੋਇਆ ਜੋ ਕੁਝ ਵੀ ਹੋਇਆ ਜੀ। ਇਹ ਵੀ ਦਿਹਾੜੀਦਾਰ ਬੰਦਾ ਹੈਗਾ ਜੀ, ਬਿੱਟੂ ਮਾਨ ਆ ਸਾਡੇ ਪਿੰਡ ਦੇ ਵਿੱਚ। ਇਹਦੇ ਵੀ ਘਰ ਦੇ ਵਿੱਚ ਦੇਖੋ ਚਾਦਰਾਂ ਵੀ ਤੇ ਆਹ ਕੰਧ ਵੀ ਇਹਦੀ ਵਿਚਾਰੇ ਦੀ ਡਿੱਗ ਪਈ ਹੈ। ਵੈਸੇ ਇਹ ਅੱਠ ਸੱਤ ਹਜ਼ਾਰ ਰੁਪਏ ਤੇ ਭਗਤੇ ਨੌਕਰੀ ਕਰਦਾ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਆ। ਆਹ ਸਾਰੀ ਕੰਧ ਡਿੱਗ ਪਈ ਜੀ। ਇੱਕ ਆਹ ਚਾਦਰਾਂ ਸੀਗੀਆਂ ਤੂੜੀ ਵਾਲੇ ਤੇ ਪਈਆਂ ਵੀਆਂ।